ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਅੱਜ ਦੀ ਦਰਦ ਭਰੀ ਕਹਾਣੀ ਦੇ ਨਾਲ ਅਸੀਂ ਜੁੜੇ ਹਾਂ। 1947 ਦਾ ਟਾਈਮ, 15 ਅਗਸਤ ਦਾ ਟਾਈਮ, ਜੋ ਅੱਜ ਫਿਰ ਤੁਹਾਡੇ ਤਾਈਂ ਪੇਸ਼ ਕਰਨ ਲੱਗੇ, ਲੈ ਕੇ ਆਏ ਹਾਂ। ਸਾਡੇ ਬਜ਼ੁਰਗ ਸਾਰੀ ਡਿਟੇਲ ਦੇਣਗੇ, ਸਾਡਾ ਕਿਹੜਾ ਪਿੰਡ ਸੀ, ਕਿਹੜਾ ਸਾਡਾ ਜ਼ਿਲ੍ਹਾ ਸੀ, ਇੰਨੀ ਕੁ ਤੁਹਾਨੂੰ ਜਾਣਕਾਰੀ ਦਈਏ। ਜੋ ਚੈਨਲ ਦੇ ਨਾਲ ਜੁੜੇ ਸਾਰੇ, ਆਸ ਕਰਦੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਗੋਤ ਸਾਡੀ ਸੰਧੂ ਆ ਤੇ ਪਿੰਡ ਸਾਡਾ ਲਹਿੰਦੇ ਪੰਜਾਬ ਦੇ ਵਿੱਚ, ਪਾਕਿਸਤਾਨ ਦੇ ਵਿੱਚ ਸਾਡਾ ਪਿੰਡ ਸੀ ਬੱਦਰਪੁਰ। ਨਾ ਅਸੀਂ ਆਪਣੀ ਗੋਤ ਗਵਾਈ, ਨਾ ਅਸੀਂ ਆਪਣਾ ਪਿੰਡ ਗਵਾਇਆ। ਤੇ ਅਸੀਂ ਨਾਮ ਜੋ ਚੈਨਲ ਦਾ ਰੱਖਿਆ ਸੰਧੂ ਬੱਦਰਪੁਰੀਆ, ਤੇ ਡੇਅਰੀ ਦਾ ਅਸੀਂ ਕੰਮ ਕਰਦੇ ਹਾਂ, ਡੇਅਰੀ ਫਾਰਮ। ਠੀਕ ਆ, ਅਸੀਂ ਸਾਰੇ ਸਾਡੇ ਬਜ਼ੁਰਗ ਸੂਝਵਾਨ ਸਰਦਾਰ ਸਿੰਘ ਬੈਠੇ ਨੇ। ਠੀਕ ਆ ਜੀ, ਅੰਮ੍ਰਿਤਧਾਰੀ ਆ ਪਰਿਵਾਰ, ਜਥੇਦਾਰ ਜੋ ਸਾਡੇ ਪੜਦਾਦਾ ਜੀ ਜਥੇਦਾਰ ਨਿਰੰਜਨ ਸਿੰਘ ਜੀ, ਉਹਨਾਂ ਦੀ ਕਹਾਣੀ ਦੇ ਨਾਲ ਜੁੜੀ ਹੋਈ ਆ ਲਹਿੰਦੇ ਪੰਜਾਬ ਦੀ ਕਹਾਣੀ, ਜੋ 1947 ਦੇ ਟਾਈਮ ਦੀ। 105 ਸਾਲ ਦੀ ਉਮਰ ਭੋਗ ਕੇ ਮਹਾਂਪੁਰਖਾਂ ਵਾਂਗੂ ਚਾਲੇ ਪਾਏ ਤੇ ਜੋ ਸਿੱਖੀ ਸਿਦਕ ਦੇ ਨਾਲ ਜੁੜੇ ਸੀ, ਬੜਾ ਉਹਨਾਂ ਕਮਾਈਆਂ ਕੀਤੀਆਂ, ਕੈਦਾਂ ਕੱਟੀਆਂ ਏ, ਬੜੇ ਤਸੀਹੇ ਜ਼ਾਲਮ ਸਰਕਾਰਾਂ ਦਿੰਦੀਆਂ ਰਹੀਆਂ ਏ। ਸਾਰੀ ਡਿਟੇਲ ਤੁਹਾਨੂੰ ਸਾਂਝੀ ਕਰਾਂਗੇ। ਵੀਡੀਓ ਨੂੰ ਜ਼ਰੂਰ, ਹੱਥ ਜੋੜ ਕੇ ਬੇਨਤੀ ਆ, ਨਿਮਰਤਾ ਸਾਹਿਬ, ਜ਼ਰੂਰ ਵੇਖਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਉਣ ਵਾਲੀਆਂ ਨਸਲਾਂ ਜਿਹੜੀਆਂ ਆਪਣੀਆਂ ਨੂੰ ਪਤਾ ਲੱਗੇ ਆਪਣੇ ਪੁਰਖਿਆਂ ਨੇ ਕਿੰਨੀਆਂ ਕੁ ਕੁਰਬਾਨੀਆਂ ਕੀਤੀਆਂ ਤੇ ਕਿੰਨੇ ਤਸੀਹੇ ਜਿਹੜੇ ਝੱਲੇ ਆ, ਕਿਹੜੇ ਹਿਸਾਬ ਨਾਲ ਉੱਜੜ ਕੇ ਆਏ ਆ ਤੇ ਕੀ ਦੁੱਖ ਝੱਲ ਕੇ ਜਿਹੜੇ ਉੱਥੋਂ ਲੱਖਾਂ ਕਰੋੜਾਂ ਦੇ ਵਿੱਚ ਸੀ ਤੇ ਕੱਖਾਂ 'ਚ ਇੱਧਰ ਰਹਿ ਕੇ ਆ ਗਏ। ਠੀਕ ਆ, ਨਵੇਂ ਸਿਰਿਓਂ ਜ਼ਿੰਦਗੀ ਸ਼ੁਰੂ ਕੀਤੀ ਆ। ਉਹੋ ਜਿਹੇ ਹਾਲਾਤ, ਉਹ ਮਾੜੇ ਟਾਈਮ ਫੇਰ ਆਪਾਂ ਨੂੰ ਦੁਹਰਾਵਾਂਗੇ ਵੀਡੀਓ ਦੇ ਵਿੱਚ। ਸਾਡੀ ਵੀਡੀਓ ਜ਼ਰੂਰ ਵੇਖਿਓ। ਠੀਕ ਆ ਜੀ, ਧੰਨਵਾਦ ਸਾਰੇ ਵੀਰਾਂ ਦਾ। ਤੇ ਆਓ ਕਰਦੇ ਗੱਲਬਾਤ ਆਪਣੇ ਬਜ਼ੁਰਗਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਪੂ ਜੀ, ਅੱਜ ਦੀ ਕੀ ਕਹਾਣੀ ਆ ਤੇ ਕਿਹੜੇ ਹਿਸਾਬ ਨਾਲ, ਮਤਲਬ ਦੇ ਹਿਸਾਬ ਨਾਲ ਆਪਾਂ ਵੀਡੀਓ ਬਣਾਉਣ ਲੱਗੇ ਆ? ਲਓ ਜੀ, ਜਥੇਦਾਰ ਬਾਪੂ ਨਿਰੰਜਨ ਸਿੰਘ ਜੀ, ਆਪਣੀ ਕੀ ਅੱਜ ਦਾ ਕੀ ਕਹਿਣਾ ਚਾਹਵਾਂਗੇ? 15 ਅਗਸਤ 1947 ਦਾ ਟਾਈਮ, ਅੱਜ 15 ਅਗਸਤ 2024 ਦਾ ਦਿਨ ਆ, ਵੀਰਵਾਰ, ਤੇ ਕੱਲ੍ਹ ਨੂੰ ਪਵਿੱਤਰ ਸੰਗਰਾਂਦ ਦਾ ਦਿਹਾੜਾ ਭਾਦਰੋਂ ਦੀ ਦਾ। ਤੇ ਇਹ ਕਹਾਣੀ ਦੇ ਬਾਰੇ ਇਹ ਆਪਾਂ ਕੀ ਦੱਸਣਾ ਚਾਹੁੰਦੇ ਆਪਣੇ ਭੈਣ ਭਰਾਵਾਂ ਨੂੰ?
ਦੱਸਣਾ ਤੇ ਇਹ ਦਰਦ ਭਰੀ, ਬੜੀ ਕਹਾਣੀ ਦਰਦ ਭਰੀ ਆ। ਰਾਜ ਕਰਦੇ ਕਰਦੇ ਜਿਹੜੇ ਸੀ ਉਹ ਕੱਖਾਂ ਤੋਂ ਹੌਲੇ ਹੋ ਕੇ ਨਿਕਲੇ ਹਾਂ ਤੇ ਕੁਛ ਵੀ ਨਹੀਂ ਸੀ ਪੱਲੇ।
ਹਾਂਜੀ।
ਤੇ ਮਤਲਬ ਆ ਵੀ ਖਾਲੀ ਘਰਾਂ ਤੋਂ ਤੇ ਜਿਨ੍ਹਾਂ ਨੂੰ ਘਰਾਂ 'ਚ ਬਹਾ ਕੇ ਆਏ ਹਾਂ। ਹਾਂਜੀ। ਵੀ ਤੁਸੀਂ ਆਹ ਘਰਾਂ ਦਾ ਧਿਆਨ ਰੱਖਿਓ ਜੇ। ਇਸ ਤਰ੍ਹਾਂ ਹੀ ਉਹ ਢੱਗਾ ਅਰਲੀ ਭੰਨ ਕੇ ਚਲੇ ਗਿਆ ਤਾਂ ਉਹ ਇਸ ਤਰ੍ਹਾਂ ਹੀ ਉਹ ਘਰਾਂ ਦੇ ਮਾਲਕ ਹੋ ਗਏ। ਤੇ ਅਸੀਂ ਤਾਂ ਘੋੜੀ ਤੇ ਚੜ੍ਹ ਕੇ ਦੱਸਦੇ ਆ ਸਾਡਾ ਬਾਪੂ ਵੀ ਲੈ ਕੇ ਜੀ ਆ ਗਏ।
4 ਸਾਲ ਦੀ ਉਮਰ ਦੱਸਦੇ ਉਦੋਂ ਤੁਹਾਡੀ?
ਆ ਤੇ ਉਹਦੇ ਸੰਭਾਲ
ਪੂਰੀ ਤੁਹਾਨੂੰ?
ਤੇ ਕੋਈ ਮਗਰੋਂ 50 ਤੱਕ ਦਾ ਪੂਰੀ ਸੰਭਾਲ ਆ ਨਾ।
ਰਾਜੇ, ਉਦੋਂ ਦੇ ਰਾਜੇ ਹਾਂ ਆਪਾਂ।
ਉਦੋਂ ਰਾਜੇ, ਨਹੀਂ ਉਹ ਜ਼ਮੀਨਾਂ ਮਿਲੀਆਂ, ਨਹੀਂ ਉਹ ਘਰ ਮਿਲੇ, ਨਹੀਂ ਕਈਆਂ ਦੇ ਪਰਿਵਾਰ ਹੀ।
ਬਾਪੂ ਜੀ, ਪਹਿਲੋਂ ਆਪਣੇ ਆਪਣੇ ਵੱਡ ਵਡੇਰਿਆਂ ਦਾ ਨਾਂ ਦੱਸੀਏ, ਕੀ ਸੀ ਇਹਨਾਂ ਦਾ ਨਾਂ?
ਇਹਨਾਂ ਦਾ ਸਾਡੇ ਬਾਪ ਦਾ ਸਰਦਾਰ ਨਿਰੰਜਨ ਸਿੰਘ।
ਨਿਰੰਜਨ ਸਿੰਘ। ਇਹਨਾਂ ਦੇ ਫਾਦਰ ਦਾ ਨਾਂ ਕੀ?
ਇਹਨਾਂ ਦੇ ਬਾਪ ਦਾ ਨਾਂ ਸਰਦਾਰ ਲਛਮਣ ਸਿੰਘ ਪੈਂਚ।
ਪੈਂਚ। ਤੇ ਸੰਧੂ ਪਰਿਵਾਰ ਆਪਾਂ।
ਉਹ ਸੰਧੂ ਪਰਿਵਾਰ, ਉਹਦੇ ਬਾਪ ਦਾ ਨਾਂ ਸਰਦਾਰ ਗੁਰਦੇਸੋਂ।
ਠੀਕ ਆ ਜੀ।
ਤੇ ਗੁਰਦੇਸੋਂ ਦੇ ਬਾਪ ਦਾ ਨਾਂ ਸਰਦਾਰ ਮੋਹਰ ਸਿੰਘ।
ਮੋਹਰ ਸਿੰਘ। ਤੁਸੀਂ ਪੜਦਾਦਿਆਂ ਤੋਂ ਪਿੱਛੋਂ ਚੱਲ ਗਏ ਜੀ।
ਪਿੱਛੋਂ ਪੜਦਾਦਿਆਂ ਤੱਕ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਮੋਹਰ ਸਿੰਘ ਦੇ ਪੁੱਤਰ ਗੱਜਣ ਸਿੰਘ ਨੇ ਨੌਕਰੀ ਕੀਤੀ ਆ।
ਠੀਕ ਹੈ ਜੀ।
ਹਾਂ।
ਆਪਣੇ ਪੁਰਖਿਆਂ ਨੇ ਕਿੰਨੀ ਕੁ ਕਮਾਈ ਕੀਤੀ ਤੇ ਕਿੰਨਾ ਕੁ ਆਪਣੇ ਪੰਜਾਬ ਵਾਲੇ, ਸਿੱਖ ਕੌਮ ਵਾਲੇ ਜਿਹੜੇ ਕਮਾਈਆਂ ਕੀਤੀਆਂ, ਗਿਣ ਲਓ, ਕੋਈ ਆਪਣੇ ਪਿੰਡੇ ਦੇ ਦੁੱਖ ਹੰਢਾਏ, ਕੀ ਗੱਲਬਾਤ ਹੋ?
ਉਹ ਦੁੱਖ ਤੇ ਇੰਨੇ ਹੰਢਾਏ ਵੀ ਸ਼ਾਹਪੁਰ ਕੈਦਾਂ ਕੱਟੀਆਂ, ਛੜੀਆਂ ਨਾਲ ਅੰਗਰੇਜ਼ ਸਰਕਾਰ ਟੰਗਦੀ ਰਹੀ।
ਹਾਂਜੀ।
ਵੀ ਉਹ ਵਾਣ ਵੱਟੋ, ਵਾਣ ਇਹਨਾਂ ਵੱਟਿਆ ਨਾ, ਉਹਨਾਂ ਛੜੀਆਂ ਨਾਲ 3 ਘੰਟੇ ਟੰਗਣਾ, ਅੱਡੀਆਂ ਵੀ ਚੁਕਾ ਦੇਣੀਆਂ।
ਇਹ ਜਥੇਦਾਰ ਨਿਰੰਜਣ ਸਿੰਘ ਨੂੰ 3-3 ਘੰਟੇ ਟੰਗ।
ਇਹ ਨਾ ਸ਼ਾਹਪੁਰ ਕੈਦਾਂ ਕੱਟੀਆਂ ਇਸ ਝੰਡੇ ਬਾਰੇ।
ਠੀਕ ਆ।
ਹਾਂ।
ਕਿ ਆਪਣੇ ਆ ਜਿਹੜਾ ਭਾਰਤ ਦਾ, ਮਾਤਾ ਭਾਰਤ ਦਾ ਠੀਕ ਆ।
ਝੰਡਾ ਜਿਹੜਾ। ਇਹ ਕਿਸੇ ਪਾਰਟੀ ਦਾ ਨਹੀਂ, ਇੰਡੀਆ ਦਾ ਹੈ ਇਹ।
ਇਹ ਇੰਡੀਆ ਸਰਕਾਰ ਦਾ, ਆਪਣੀ ਦਾ, ਭਾਰਤ ਦਾ।
ਸਾਰਿਆਂ ਦਾ, ਉੱਚੇ ਨੀਵਿਆਂ ਦਾ ਝੰਡਾ ਹੈ।
ਸਾਂਝਾ ਹੈ, ਸਾਰਿਆਂ ਦਾ ਸਾਂਝਾ।
ਸਾਰਿਆਂ ਦਾ ਸਾਂਝਾ ਹੈ।
ਇਹਨਾਂ ਬਦਲੇ ਇਹਨਾਂ ਨੇ ਪਿੰਡੇ ਦੇ ਦੁੱਖ ਹੰਢਾਏ।
ਇਹਦੇ ਬਦਲੇ। ਦੁੱਖ ਛੜੀਆਂ ਨਾਲ ਟੰਗਦੇ ਰਹੇ ਅੰਗਰੇਜ਼।
ਇਹ ਠੀਕ ਆ।
ਤੇ ਕੈਦਾਂ ਕੱਟੀਆਂ, ਵਾਣ ਆਂਹਦੇ ਸੀ ਵੱਟੋ, ਇਹ ਵਾਣ ਵੱਟਣ ਜਾਣਦੇ ਸੀ?
ਠੀਕ ਆ।
ਤੇ ਡੰਡੇ ਮਾਰ ਕੇ, ਪੈਰ ਚੁਕਾ ਕੇ ਤੇ ਛੜੀਆਂ ਨਾਲ 3 ਦਿਨ, 3-3 ਘੰਟੇ ਟੰਗਦੇ ਰਹੇ।
ਪੁੱਠਾ ਟੰਗਦੇ ਰਹੇ ਆ?
ਸਿੱਧਾ ਹੀ।
ਸਿੱਧਾ।
ਪੱਬਾਂ ਤੇ ਖਿਲਾਰ ਕੇ।
ਪੱਬਾਂ, ਪੱਬ ਚੁਕਾ ਦੇਣੇ।
ਪੱਬ ਅੱਡੀਆਂ ਚੁਕਾ ਦੇਣੀਆਂ।
ਅੱਛਾ।
ਹਾਂ।
ਤੇ ਤੁਹਾਡਾ ਨਾਮ ਕੀ ਆ?
ਸਾਡਾ ਨਾਮ ਪ੍ਰੀਤਮ ਸਿੰਘ ਆ।
ਠੀਕ ਆ, ਇਹ ਨਾਲ ਤੁਹਾਡੇ ਭਰਾ ਨੇ?
ਸਾਡੇ ਭਰਾ ਮੇਰੇ ਨਾਲ ਬੈਠੇ ਆ।
ਠੀਕ ਆ, ਭਰਾ ਤੁਹਾਡੇ ਛੇ। ਕਿੰਨੇ ਭਰਾ ਤੁਸੀਂ?
ਅਸੀਂ ਛੇ ਆਂ ਤੇ ਆਹ ਮੇਰੇ ਤੋਂ ਛੋਟਾ, ਉਦੋਂ ਅਜੇ ਇਹਦਾ ਸੀਰਾ ਮੰਡਾ ਵੀ ਨਹੀਂ ਸੀ ਵੰਡਿਆ।
ਤੇ ਦੂਜਾ ਇੱਕ ਪੂਰਾ ਹੋ ਗਿਆ?
ਆ ਇੱਕ ਪੂਰਾ ਹੋ ਗਿਆ।
ਪੰਜ ਰਹਿ ਗਏ ਭਾਈ।
ਪੰਜ ਹੈਗੇ।
ਠੀਕ ਆ। ਆਪਣਾ ਉੱਧਰ ਪਿੰਡ ਕਿਹੜਾ ਸੀ ਤੁਹਾਡਾ?
ਬਦਰਪੁਰ।
ਤੇ ਜ਼ਿਲ੍ਹਾ ਇਹਨੂੰ?
ਜ਼ਿਲ੍ਹਾ ਲਾਹੌਰ ਹੀ ਉਦੋਂ ਵੱਜਦਾ ਸੀ।
ਤੇ ਤਹਿਸੀਲ?
ਤਹਿਸੀਲ ਕਸੂਰ ਤੇ ਥਾਣਾ ਲਲਿਆਣੀ।
ਲਲਿਆਣੀ। ਕਿਹੜੇ ਕਿਹੜੇ ਨਾਲ ਪਿੰਡ ਸੀ?
ਹੈਂ?
ਕਿਹੜੇ ਕਿਹੜੇ ਪਿੰਡ ਨਾਲ ਆ ਬੱਦਰਪੁਰ ਦੇ?
ਚੜ੍ਹਦੇ ਬੰਨੇ ਹੈਗੀ ਸੀ ਰਾਏ।
ਹਾਂਜੀ।
ਲਹਿੰਦੇ ਬੰਨੇ ਸਰਾਏ ਚ।
ਅੱਛਾ।
ਸਰਾਏ ਦੇ ਅਗਲੇ ਦਾ ਲਲਿਆਣੀ।
ਅੱਛਾ, ਤੇ ਉਹ ਆਪਣੇ ਕੋਲ ਉਦੋਂ ਕਿੰਨੀ ਕੁ ਜ਼ਮੀਨ ਸੀ, ਕਿੰਨਾ ਕਾਰੋਬਾਰ ਸੀ ਆਪਣਾ ਉਧਰ?
ਉਹ ਤਾਂ ਕਾਰੋਬਾਰ ਤਾਂ ਬਾਪੂ ਹੁਣਾਂ ਦੇ 300 ਵਿੱਘਾ ਸੀ ਤੇ ਇੱਧਰ ਤਾਂ ਕੁਛ ਵੀ ਨਹੀਂ ਮਿਲਿਆ।
ਅੱਛਾ।
300 ਵਿੱਘਾ ਜ਼ਮੀਨ ਦੱਸਦੇ, ਸੱਤਾਂ ਧਾਨਿਆਂ ਤੇ ਜ਼ਮੀਨ ਸੀ।
ਤੇ 300 ਵਿੱਘਾ?
ਹਾਂ, ਸੱਤਾਂ ਦੇ ਵੰਡ ਕੇ।
ਤੇ ਜਦੋਂ ਆਪਾਂ ਉਧਰੋਂ ਉੱਜੜ ਕੇ ਆਏ ਆਂ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਤੇ ਕੀ ਕਰਨ ਡਏ ਸੀ ਉਧਰ ਤੁਸੀਂ?
ਉਹ ਚੇਤਾ ਹੀ ਨਹੀਂ ਉਹਦਾ, ਬੰਦਿਆਂ ਘਰ ਵਾਲਿਆਂ ਨੂੰ ਆਖਿਆ ਵੀ ਆਹ ਸਾਡੇ ਮਾਲ ਡੰਗਰ ਦਾ ਤੇ ਆਹ ਸਾਡੇ
ਨਹੀਂ, ਜਿੱਦਣ ਇਹ ਸਾਰਾ ਵਾਕਾ ਹੋਇਆ ਇਹ ਹੁਣ।
ਉਦਣ ਤਾਂ ਅਖੰਡ ਪਾਠ ਦਾ ਭੋਗ ਪਿਆ ਸੀ ਤੇ ਕਿਤੇ ਪਤਾ ਹੀ ਨਹੀਂ ਸੀ ਕਿ ਪਾਕਿਸਤਾਨ ਬਣ ਜਾਣਾ।
ਤੁਸੀਂ ਗੁਰੂ ਮਹਾਰਾਜ ਦਾ ਸਰੂਪ ਘਰੇ ਖੜਿਆ, ਅਖੰਡ ਪਾਠ ਰਖਾਇਆ ਸੀ?
ਆਹੋ, ਤੇ ਉਹਦਾ ਭੋਗ ਪਿਆ ਸੀ, ਪਤਾ ਹੀ ਨਹੀਂ ਸੀ।
ਤੇ ਇਹ ਭਾਦਰੋਂ ਸੰਗਰਾਂਦ ਦਾ ਦਿਨ ਸੀ, ਜਿਵੇਂ ਕੱਲ੍ਹ।
ਅਗਲੇ ਦਿਨ ਸੰਗਰਾਂਦ ਹੋਈ ਆ।
ਅਗਲੇ ਦਿਨ? ਇੱਕ ਦਿਨ ਪਹਿਲੋਂ ਇਹ ਸਾਰਾ ਬਟਵਾਰਾ ਕੀਤਾ ਗਿਆ।
ਪਹਿਲੋਂ ਇਹ ਹੋ ਗਈ ਆ ਗੱਲ ਤੇ ਉਦਣ ਤੇ ਇਹ ਸੀ ਕਿ ਭਲਕੇ ਪਰਸੋਂ ਫੇਰ ਘਰੀਂ ਆ ਜਾਣਾ ਹੈ।
ਠੀਕ ਆ। ਆ ਜਾਣਾ ਕਿ ਕੋਈ ਨਹੀਂ, ਮਾੜੀ ਮੋਟੀ ਗੱਲ ਆ।
ਮਾੜੀ ਮੋਟੀ ਗੱਲ ਆ। ਤੇ ਵਾਪਸ ਘਰਾਂ ਹੀ ਗਿਆ ਹੀ ਨਹੀਂ ਗਿਆ।
ਉਧਰ 300 ਵਿੱਘਾ ਪੈਲੀ ਸੀ?
ਹਾਂ।
ਠੀਕ ਆ। ਤੇ ਇੱਧਰ ਕਿੰਨੀ ਪਈ ਆ ਕੇ?
ਇੱਧਰ ਕੋਈ ਰੜੇ ਲਿਖਾਏ ਸੀ, ਕੋਈ ਮਾਮਲੇ ਤੋਂ, ਕੋਈ ਕੁਛ, ਕੋਈ ਕੁਛ, ਕੋਈ ਕੱਟਾਂ ਲੱਗ ਗਈਆਂ। ਇੱਧਰ ਤਾਂ ਸਾਰੇ 20-25 ਕਿੱਲੇ ਮਿਲੇ ਸੀ।
ਸਾਰੀ 20-25 ਕਿੱਲੇ?
ਹਾਂ।
ਇੰਨੀ ਜਾਇਦਾਦਾਂ ਦੇ ਆਪਾਂ ਮਾਲਕ ਹਾਂ ਤੇ ਫਿਰ ਵੀ ਆਪਾਂ ਨੂੰ ਕੁਛ ਨਹੀਂ ਮਿਲਿਆ।
20-25 ਕਿੱਲੇ ਇੱਕ ਥਾਂ ਮਿਲੇ ਆ, 14-15 ਇੱਕ ਥਾਂ ਮਿਲੇ ਨੇ, ਇਸ ਤਰ੍ਹਾਂ ਕਰਕੇ ਕੋਈ ਉਹ ਵੀ ਤੇ ਜਿਹੜੇ ਤਿੰਨੀਂ ਚੌਂ ਥਾਈਂ ਮਿਲੀ।
ਅੱਛਾ, ਤੇ ਕਰਦੇ ਆਂ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਇਹ ਕੀ ਕਹਾਣੀ, ਕਿਹੜੇ ਹਿਸਾਬ ਨਾਲ ਤੁਸੀਂ ਉਧਰੋਂ ਉੱਜੜ ਕੇ ਕਿੱਦਾਂ ਆਏ, ਕਾਹਤੇ ਚੜ੍ਹ ਚੁੜ੍ਹ ਕੇ ਆਏ ਫਿਰ?
ਅਸਲੀ ਸਟੋਰੀ ਤੇ ਇਹ ਆ ਕਿ ਜਦੋਂ ਸੋਮਵਾਰ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਆ ਤੇ ਉਧਰੋਂ ਆਏ ਗੱਡਾਂ ਦੇ ਉੱਤੇ ਸਮਾਨ ਲੱਦ ਕੇ।
ਹਾਂਜੀ।
ਤੇ ਤਕਰੀਬਨ ਭੋਜੇ ਦੇ ਕੋਲ ਆਣ ਕੇ ਤੇ ਚਿੱਕੜ ਬੜਾ ਸੀ ਤੇ ਗੱਡ ਸੁੱਟ ਦਿੱਤੀ, ਅਰਲੀ ਭੰਨ ਦਿੱਤੀ।
ਹਾਂਜੀ।
ਭੱਜ ਆਇਆ ਬਲਦ।
ਠੀਕ ਆ।
ਤੇ ਜਿਹੜੇ ਮਜ਼੍ਹਬੀ ਸਿੰਘਾਂ ਮੁਸਲਮਾਨਾਂ ਨੂੰ ਕੁੰਜੀਆਂ ਦਿੱਤੀਆਂ, ਉਹ ਉਹਨਾਂ ਨੂੰ ਘਰ ਤੋੜਨ ਡੱਠੇ।
ਠੀਕ ਹੈ ਕਿ ਉਹ ਆਂਹਦੇ ਸਾਡੇ ਕਬਜ਼ੇ 'ਚ ਹੋ ਗਿਆ।
ਇਹਨਾਂ ਨੂੰ ਆਂਹਦੇ ਵੀ ਤੁਸੀਂ ਕਿੱਧਰ ਆਏ ਜੇ? ਇਹਨਾਂ ਸਾਡਾ ਬਲਦ ਭੱਜ ਆਇਆ ਅਰਲੀ ਤੋੜ ਕੇ। ਤੇ ਬਲਦ ਫੜਨ ਆਏ ਆਂ। ਅੱਛਾ। ਉਹ ਆਂਹਦੇ ਭਾਈ ਬਲਦ ਲੈ ਜਾਓ, ਕਿਤੇ ਤੁਸੀਂ ਨਾ ਟੁੱਟ ਜਾਇਓ ਜੇ।
ਅੱਛਾ।
ਇਹ ਉੱਥੋਂ ਫਿਰ ਬਲਦ ਭੰਨ ਕੇ ਭੋਜੇ ਵਾਲੇ ਰਾਹ ਵਾਂ ਨੂੰ ਆਏ ਆ, ਸੁਬੇ ਸੁਬੇ।
ਉਧਰ ਕਿੰਨਾ ਕੁ ਆਪਾਂ ਮਾਲ ਡੰਗਰ ਛੱਡ ਆਏ ਹੋਣਗੇ?
ਉਧਰ ਕੋਈ ਡੰਗਰ ਨਹੀਂ ਲਿਆਂਦਾ, ਕੋਈ ਸਮਾਨ ਨਹੀਂ ਲਿਆਂਦਾ, ਕੋਈ ਕਣਕ ਨਹੀਂ ਲਿਆਂਦੀ, ਉਸ ਤਰ੍ਹਾਂ ਜੀ ਬਹਾ ਕੇ ਗੱਡ ਤੇ ਭੱਜੇ।
ਘੋੜੀਆਂ, ਮਤਲਬ ਬਲਦ, ਆਪਣੇ ਡੰਗਰ ਉਧਰ ਰਹਿ ਗਿਆ?
ਇੱਕ ਘੋੜੀ ਤੇ ਜਾਂ ਦੋ ਬਲਦ ਆਏ ਆ।
ਅੱਛਾ, ਦੋ ਬਲਦ। ਤੇ ਮਾਲ ਬਾਕੀ ਮੱਝਾਂ ਚੰਗੀਆਂ ਸੀ ਆਪਣੀਆਂ?
ਉਧਰ ਛੱਡ
ਠੀਕ ਆ। ਤੇ ਓਧਰ ਆਂਹਦੇ ਕਿ ਪੂਰਾ ਆਪਣਾ ਸਤਿਗੁਰਾਂ ਦੀ ਕਿਰਪਾ ਨਾਲ ਨਾਂ ਘੂਕਦਾ ਸੀ ਆਪਣੇ ਵੱਡ ਵਡੇਰਿਆਂ ਦਾ।
ਪੂਰਾ, ਪੂਰਾ।
ਕਿ ਜਿਵੇਂ ਆਂਹਦੇ ਕਿ ਘਰੋਂ ਆ ਕੇ ਉਹਨਾਂ ਚੁਣਿਆ ਸੀ ਸਰਪੰਚ।
ਉਦੋਂ ਦਾਦਾ ਸਾਡਾ ਜਿਹੜਾ ਸੀ, ਉਹ ਨੰਬਰਦਾਰ ਸੀ।
ਹਾਂਜੀ।
ਨੰਬਰਦਾਰ ਸੀ ਤੇ ਅੰਗਰੇਜ਼ ਆਏ ਤੇ ਉਹ ਆਂਹਦੇ, "ਨੰਬਰਦਾਰਾ, ਤੇਰੇ ਪਿੰਡ ਵਿੱਚ ਐਜੀਟੇਸ਼ਨ ਚੱਲਣ ਡੱਠੀ ਆ ਤੇ ਇਹਨੂੰ ਬੰਦ ਕਰ।
ਹਾਂਜੀ।
ਤੂੰ ਸਰਕਾਰੀ ਬੰਦਾ।"
ਹਾਂਜੀ।
ਉਹ ਆਂਹਦਾ, ਮੈਂ ਤੇ ਖੁਦ ਆਪ ਜਥਾ ਲੈ ਕੇ ਚੱਲਿਆ।
ਅੱਛਾ।
ਉਹ ਆਂਹਦੇ, ਜੇ ਤੂੰ ਚੱਲਿਆ ਤੇ ਫਿਰ ਤੇਰੀ ਨੰਬਰਦਾਰੀ ਨਹੀਂ ਰਹਿਣੀ। ਉਹਨੇ ਹੁਣੇ ਲੈ ਲਓ।
ਅੱਛਾ ਜੀ।
ਨੰਬਰਦਾਰੀ ਦੇ ਕੇ ਜਥਾ ਲੈ ਕੇ ਤੇ ਇਹ ਲਾਹੌਰ ਜੇਲ੍ਹ 'ਚ ਗਿਆ।
ਠੀਕ ਆ।
ਬਾਪੂ, ਇਹ ਤਕਰੀਬਨ ਇਹ ਜਦੋਂ ਲਾਹੌਰ ਜੇਲ੍ਹ 'ਚ ਗਏ ਆ, ਇਹ 1900 ਤੇ ਕੋਈ 18 ਦੇ ਵਿੱਚ ਗਏ ਆ।
ਠੀਕ ਆ ਜੀ।
ਹਾਂ, ਤੇ ਲਗਭਗ ਤੇ ਇਹ ਜੇਲ੍ਹ ਦੇ ਵਿੱਚ ਰਹੇ ਆ ਤੇ ਜੇਲ੍ਹ ਦੇ ਵਿੱਚ ਹੁੰਦਿਆਂ ਹੀ ਭਗਤ ਸਿੰਘ ਦੱਤ ਦੇ ਕੋਲ ਇਹ ਇਹਨਾਂ ਦੀ ਮਿਲਣੀ ਵੀ ਹੋਈ ਆ। ਬਾਪੂ ਸੋਹਣ ਸਿੰਘ ਭਕਣੇ ਵਾਲੇ ਦੀ ਵੀ ਮਿਲਣੀ ਹੋਈ ਆ।
ਭਗਤ ਸੋਹਣਾ?
ਭਗਤ ਸੋਹਣਾ।
ਠੀਕ ਆ ਜੀ।
ਤੇ ਇਹਨਾਂ ਨੂੰ ਉਸ ਦਿਨ ਅੰਦਰ ਜੇਲ੍ਹ ਦੇ ਵਿੱਚ ਤਾੜ ਕੇ ਤੜਕੇ ਰੋਟੀਆਂ ਖਵਾ ਕੇ ਤੇ ਭਗਤ ਸਿੰਘ ਦੱਤ ਨੂੰ 3 ਦਿਨ ਪਹਿਲਾਂ ਫਾਹੇ ਲਾ ਤਾ।
ਅੱਛਾ ਜੀ।
ਤੇ ਮਗਰੋਂ ਕੰਧ ਪਾੜ ਕੇ ਲੈ ਗਏ, ਕਿਉਂਕਿ ਬੂਹੇ ਦੇ ਅੱਗੇ ਤੇ ਬੜਾ ਮੁਲਕ ਬੈਠਾ ਸੀ, ਬੜੇ ਪਿੰਡਾਂ ਦੇ ਪਿੰਡ ਆਣ ਕੇ ਬੈਠੇ ਸੀ। ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਉਹਨੂੰ ਤਾਂ ਫਾਂਸੀ ਦੇ ਕੇ ਲੈ ਗਏ ਆ।
ਅੱਛਾ।
ਤੇ ਇਹ ਲੜਿਆਣੀ ਥਾਣੀ ਰੋੜੇ ਰੋਡ ਤੇ ਗੰਡਾਸੂ ਵਾਲੇ ਹੈੱਡ ਤੇ ਲੈ ਆਏ।
ਠੀਕ।
ਇੱਥੇ ਆਣ ਕੇ ਸੰਸਕਾਰ ਕਰਤਾ।
ਹਾਂਜੀ।
ਇੱਥੇ ਮੁਲਕ ਇਕੱਠਾ ਹੋ ਗਿਆ ਤੇ ਉਦੋਂ ਅੱਧਾ ਸੰਸਕਾਰ ਹੋਇਆ ਸੀ, ਉਹਨਾਂ ਵੱਢ ਟੁੱਕ ਕੇ ਕੀਤਾ, ਮਿੱਟੀ ਦਾ ਤੇਲ ਪਾ ਕੇ। ਤੇ ਜਦੋਂ ਮੁਲਕ ਇੱਥੇ ਆਣ ਕੇ ਪਿਆ, ਇੱਥੋਂ ਭੱਜ ਗਏ। ਇਹ ਤਾਂ ਉਹ ਫਿਰ ਸੰਸਕਾਰ ਲੋਕਾਂ ਨੇ ਕੀਤਾ। ਇੱਧਰੋਂ ਜਦੋਂ ਉੱਜੜ ਕੇ ਆਏ, ਉਦੋਂ ਚੰਗੀ ਲੋਕਾਂ ਦੇ ਵਿੱਚ ਸਾਡੇ ਪਿਤਾ ਦੀ ਇੱਜ਼ਤ ਬਣੀ ਸੀ।
ਹਾਂਜੀ।
1900 ਤਕਰੀਬਨ 36-37 ਦੇ ਵਿੱਚ ਪਹਿਲਾ ਜ਼ਿਲ੍ਹਾ ਜਥੇਦਾਰ ਅੰਮ੍ਰਿਤਸਰ ਦਾ ਚੁਣ ਲਿਆ ਗਿਆ।
ਇਹ ਜਥੇਦਾਰ ਨਿਰੰਜਣ ਸਿੰਘ ਬਣ ਗਿਆ।
ਤਾਂ ਉੱਥੋਂ ਨਾਮ। ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਨਿਰੰਜਣ ਸਿੰਘ ਮਾੜੀ ਮੇਘਾ ਚੁਣਿਆ ਗਿਆ।
ਮਾਸਟਰ ਤਾਰਾ ਹੋਰੇ ਵੇਲੇ।
ਹਾਂਜੀ।
ਉਸ ਤੋਂ ਬਾਅਦ ਨਿਰੰਜਣ ਸਿੰਘ ਪੱਟੀ ਚੁਣਿਆ ਗਿਆ।
ਪੱਟੀ।
ਜਦ ਕਿ ਅੱਜ ਦੇਸ਼ ਪ੍ਰਤਾਪ ਸਿੰਘ ਕੈਰੋਂ ਆ ਜ਼ਿਲ੍ਹਾ ਜਥੇਦਾਰ।
ਹਾਂਜੀ।
ਇਸ ਕਰਕੇ ਜਥੇਦਾਰ ਅਸੀਂ ਤਾਂ ਵੱਜਦੇ ਆਂ
ਹੁਣ ਆਪਣਾ ਕਿਸੇ ਨੇ ਵੀ ਕੋਈ ਐਡਰੈਸ ਪੁੱਛਣਾ ਤੇ ਜਥੇਦਾਰਾਂ ਦੀ ਬਹਿ ਗਿਆ। ਹੁਣ ਆਪਾਂ ਪਿੰਡ ਆਪਣਾ ਅਸਲੀ ਹੁਣ ਪਿੰਡ ਹੋ ਗਿਆ ਅਲਗੋਂ, ਜ਼ਿਲ੍ਹਾ ਇਹਨੂੰ ਨੇੜੇ ਬਹਿੜਵਾਲ ਆ, ਪਿੰਡ ਅਲਗੋਂ, ਜ਼ਿਲ੍ਹਾ ਹੁਣ ਇਹਨੂੰ ਤਰਨਤਾਰਨ ਤੇ ਤਹਿਸੀਲ ਪੱਟੀ, ਚੜ੍ਹਦੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਮੌਜੂਦਾ ਪਿੰਡ ਆ, ਉੱਥੇ ਆ।
ਨੇੜੇ ਬਹਿੜਵਾਲ। ਕਮੇਟੀ ਜਿਹੜੀ ਉਹ 25 ਚ ਹੋਣੀ ਚਾਹੀਦੀ, 1925 ਚ।
ਫਿਰ ਮੁੜ ਕੇ ਘੋੜੀਆਂ ਘਾੜੀਆਂ ਤੇ ਚੜ੍ਹ ਕੇ ਇੱਧਰ ਆ ਗਏ।
ਇੱਧਰ ਘੋੜੀਆਂ ਤੇ ਆਏ, ਗੱਡਾਂ ਤੇ ਆਏ।
ਗੱਡਾਂ ਤੇ। ਥੋੜ੍ਹਾ ਬਾਹਲਾ ਲੀੜਾ ਕੱਪੜਾ ਲੈ ਆਂਦਾ?
ਨਾ।
ਤੇ ਗਲ ਪਾਉਣ ਨੂੰ ਕੋਈ ਵੀ?
ਕੁਛ ਨਹੀਂ ਲਿਆਂਦਾ, ਕੋਈ ਇੱਕ ਅੱਧਾ ਖੇਸ ਲਿਆਂਦਾ।
ਅੱਛਾ ਜੀ।
ਹਾਂ।
ਤੇ ਤੁਸੀਂ ਬਾਪੂ ਜੀ ਕੀ ਕਹਿਣਾ ਚਾਹੁੰਦੇ ਜੇ? ਹਾਂਜੀ। ਚੇਤਾ ਨਹੀਂ, ਖਿਆਲ ਨਹੀਂ ਪੂਰਾ। ਠੀਕ ਆ। ਤੇ ਇਹ ਬਾਪੂ ਜੀ ਦੱਸਦੇ ਆ, 105 ਸਾਲ ਦੀ ਉਮਰ ਭੋਗ ਕੇ ਜਿਹੜਾ ਚਾਲਾ ਮਾਰਿਆ ਜਥੇਦਾਰ ਨਿਰੰਜਣ ਸਿੰਘ ਨੇ, ਇਹਨਾਂ ਦੀ ਯਾਦ ਅੰਦਰ ਪੈਲੀ ਦੇ ਵਿੱਚ ਜੋ ਅੰਗੀਠਾ ਸਜਾਇਆ ਗਿਆ ਸੀ ਤੇ ਉਹਨਾਂ ਦੀ ਸਾਂਭ ਸੰਭਾਲ ਹੁੰਦੀ ਆ ਸਾਲ ਬਾਅਦ, ਠੀਕ ਆ, ਰੰਗ ਰੋਗਨ ਦੀ। ਤੇ ਬੜੀ ਚੜ੍ਹਦੀ ਕਲਾ ਵਾਲਾ ਪਰਿਵਾਰ ਆ ਜੋ ਸਿੱਖੀ ਸਿਦਕ ਦੇ ਨਾਲ ਜੁੜਿਆ ਏ। ਉਹਨਾਂ ਦੀ ਜਿਹੜੀ
19 ਅੱਸੂ ਨੂੰ ਸਰੀਰ ਛੱਡਿਆ।
1900?
19 ਅੱਸੂ ਨੂੰ।
19 ਅੱਸੂ ਨੂੰ। ਤੇ ਸੰਨ ਕਿਹੜਾ ਸੀ?
90।
90, 92 ਦੇ ਵਿੱਚ ਜਿਹੜਾ ਸਰੀਰ ਚਾਲਾ ਮਾਰਿਆ। 92 ਚ ਮਾਰਿਆ, 92 ਚ। ਤੇ ਬੜੀ ਚੜ੍ਹਦੀ ਕਲਾ ਵਾਲਾ ਪਰਿਵਾਰ ਆ, ਪੂਰਾ ਸਤਿਗੁਰਾਂ ਦੀ ਰਹਿਮਤ ਆ ਸਾਰੇ ਭਰਾਵਾਂ ਦਾ। ਅਜੇ ਤੀਕਰ ਮਤਲਬ ਕਿ ਪਿੰਡ ਬੱਝਾ ਏ। ਬਾਗ ਪਰਿਵਾਰ ਇਹੋ ਜਿਹੇ ਗਾਂਹ ਆਪਣੇ ਉਹਨਾਂ ਸੰਸਕਾਰ ਦਿੱਤੇ ਜਿਹੜਾ ਉਹਨਾਂ ਦੀ ਲੀਹ ਤੇ ਹੁਣ ਵੀ ਚੱਲਣ ਡਏ ਆ। ਤੇ ਤੁਸੀਂ ਫਿਰ ਜ਼ਿਲ੍ਹੇ ਦੇ ਪ੍ਰਧਾਨ ਜੇ, ਤਰਨਤਾਰਨ ਦੇ ਕਿਸਾਨ ਯੂਨੀਅਨ?
ਭਾਰਤੀ ਕਿਸਾਨ ਯੂਨੀਅਨ ਦਾ ਲੱਖੋਵਾਲ ਦਾ ਜ਼ਿਲ੍ਹੇ ਦਾ ਪ੍ਰਧਾਨ।
ਜ਼ਿਲ੍ਹੇ ਦਾ ਪ੍ਰਧਾਨ ਤੁਸੀਂ। ਤੇ ਇਹ ਫਿਰ ਬਾਪੂ ਜੀ ਵਾਹੀ ਕਰਦੇ ਰਹੇ ਉਦੋਂ। 5-4 ਸਾਲ ਦੀ ਉਮਰ ਸੀ ਤੁਸੀਂ ਬਾਪੂ ਜੀ? ਬੜੀ ਕਸ਼ਟ ਉਦੋਂ ਫਿਰ ਮਾੜਾ ਮਾਹੌਲ ਵੇਖਿਆ। ਰਾਹਾਂ ਦੇ ਵਿੱਚ ਕੀ ਕੀ ਕੁਛ ਹੁੰਦਾ ਰਿਹਾ?
ਰਾਹਾਂ ਜੋ ਬਾਪੂ ਸਾਡਾ ਤਾਂ ਇੱਧਰ ਜਥੇਦਾਰ ਬਣ ਗਿਆ ਮਾਸਟਰ ਤਾਰਾ ਸਿੰਘ ਜਦੋਂ ਸੀ। ਹਾਂਜੀ। ਤੇ ਮੁੜ ਕੇ ਸੰਗਰੂਰ ਜੇਲ੍ਹ ਚ ਪੰਜਾਬੀ ਸੂਬੇ ਦੀਆਂ ਕੈਦਾਂ ਦੇ ਤੇ ਮਹੀਂਆਂ ਮਾਲ ਡੰਗਰ ਮਾੜਾ ਮੋਟਾ ਸਾਂਭਦਾ ਰਿਹਾ।
ਨਹੀਂ, ਨਹੀਂ, ਜਦੋਂ ਆਏ ਆਪਾਂ ਪਾਕਿਸਤਾਨ ਚੋਂ, ਬੜਾ ਰਾਹ ਦੇ ਵਿੱਚ ਮਾੜਾ ਹਾਲ।
ਪੂਰਾ ਪਤਾ ਲੱਗਾ, ਪਰ ਘੋੜੀ ਤੇ ਆਏ ਆ ਬਾਪੂ ਦਾ।
ਉਦੋਂ 4 ਸਾਲ ਦੀ ਉਮਰ ਸੀ ਤੇ ਚਲੋ ਜਿੰਨਾ ਕੁ ਪਤਾ ਸੀ, ਆਹੋ। ਬੜੇ ਹਾਲ ਮਾਹੌਲ ਮਾੜੇ ਸੀ, ਵੱਢ ਟੁੱਕ ਬੜਾ ਕੁਛ ਹੋਇਆ ਹੈ।
ਬੜਾ, ਬਹੁਤ ਹੀ ਹਾਲ ਮਾੜੇ, ਉਹ ਮਾੜਾ ਐਡੇ ਮਾੜੇ ਜਿਵੇਂ ਉਹਨੇ ਗੁਰਦਾਸ ਮਾਨ ਆਖਿਆ ਸੀ ਕਿ ਤੈਨੂੰ ਹੋਇਆ 1947 ਚ ਅਰਧੰਗ, ਅਜੇ ਤੱਕ ਹੋਈਓਂ ਪੱਬਾਂ ਭਾਰ, ਅਜੇ ਤੱਕ ਨਹੀਂ ਕਈਆਂ ਘਰਾਂ ਨੂੰ ਸੁਰਤ ਆਈ।
ਉਹਨਾਂ ਟਾਈਮਾਂ ਦੇ ਪਰਿਵਾਰਾਂ ਦੇ ਪਰਿਵਾਰ ਰੁੜ੍ਹ ਗਏ।
ਪਰਿਵਾਰਾਂ ਦੇ ਪਰਿਵਾਰ ਮਾਰੇ ਗਏ ਕਈਆਂ ਦੇ ਉਹਨਾਂ ਟਾਈਮਾਂ।
ਹੁਣ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਇਹਨਾਂ ਨੂੰ, ਜਿਹੜੇ ਨਸਲਾਂ ਨੂੰ, ਕਿ ਨਸਲਾਂ ਬਚਾਓ, ਪਿਛਲੀ ਕਹਾਣੀ, ਦਰਦ ਭਰੀ ਕਹਾਣੀ ਵੇਖੋ, ਕਿਵੇਂ ਪੁਰਖਿਆਂ ਨੇ ਆਪਣੇ ਪਿੰਡੇ ਉੱਪਰ ਦੁੱਖ ਹੰਢਾਏ ਆ। ਜੇ ਉਹ ਦੁੱਖ ਤੇ ਹੁਣ ਵਾਲੇ ਨੌਜਵਾਨ ਤੇ ਝੱਲ ਹੀ ਨਹੀਂ ਸਕਦੇ।
ਹੁਣ ਵਾਲੀ ਇਹ ਕਹਾਣੀ ਆ ਵੀ ਆਹ ਪੰਜਾ ਏ ਤੇ ਇਹਨੂੰ ਐਂ ਮੀਟੋ ਤੇ ਮੁੱਠ ਹੋ ਜਾਂਦੀ ਆ। ਹਾਂਜੀ। ਉਹ ਮੁੱਠ ਬਣ ਕੇ ਰਵੋ ਲੋਕੋ। ਹਾਂ। ਏਕਤਾ ਕਰੋ।
ਹਾਂ, ਜਿਵੇਂ ਤੁਹਾਡੇ ਸਾਰੇ ਭਰਾਵਾਂ ਦੀ ਲੰਘ ਗਈ ਆ।
ਏਕਤਾ ਕਰੋ, ਮੁੱਠ ਬਣਾ ਕੇ ਰੱਖੋ, ਪੰਜਾ ਖਿਲਾਰੋ ਨਾ।
ਜਿਵੇਂ ਵੇਖ ਲਓ ਹੁਣ ਤੁਸੀਂ ਵੱਡੇ ਨਾਲ ਲੈ ਕੇ ਸਾਰਿਆਂ ਨੂੰ।
ਏਕਤਾ ਚ ਸਭ ਕੁਝ ਜੇ, ਏਕਤਾ ਹੀ ਆਪਣੀ ਇੰਡੀਆ ਦੀ ਵੀ ਏਕਤਾ ਚਾਹੀਦੀ ਆ।
ਸਾਰਿਆਂ ਦੀ ਚਾਹੀਦੀ ਆ। ਤੇ ਫੇਰ ਹੀ ਏਕਤਾ ਨਾਲ ਹੀ ਜਿੱਤਿਆ ਜਾਂਦਾ ਸਾਰਾ ਕੁਛ।
ਏਕਤਾ ਨਾਲ ਹੀ ਅੰਗਰੇਜ਼ ਕੱਢੇ।
ਤੇ ਮਾੜਾ ਮਾਹੌਲ ਬੜਾ ਰਿਹਾ ਆਪਣੇ ਤੇ, ਬੜਾ ਕੁਛ ਵੇਖਿਆ ਏ।
ਦਰਦ ਭਰੀ ਕਹਾਣੀ, ਉਹ ਭੁੱਲਣ ਵਾਲੀ ਨਹੀਂ ਗੀ।
ਨਹੀਂ ਭੁੱਲਣ ਵਾਲੀ। ਤੇ ਤੁਸੀਂ ਬਾਬਾ ਜੀ ਕੀ ਕਹਿਣਾ ਚਾਹੁੰਦੇ ਫਿਰ ਇਹ ਕਹਾਣੀ?
ਇਹੋ ਠੀਕ ਹੈ, ਚੜ੍ਹਦੀ ਕਲਾ।
ਹਾਂਜੀ।
ਦਾ ਸਿਮਰਨ ਕਰੋ। ਹਾਂ। ਰੱਬ ਦਾ ਨਾਮ ਲਵੋ ਤੇ ਆਪਣੀ ਦਸਾਂ ਨਹੁੰਆਂ ਦੀ ਕਮਾਈ ਕਰੋ।
ਵਾਹ ਜੀ।
ਕਿਸੇ ਨਾਲ ਨਾ ਕਰੋ।
ਵਾਹ ਜੀ। ਇਹ ਜਿਹੜਾ ਆਪਾਂ ਚੈਨਲ ਆਪਣਾ ਚੱਲ ਰਿਹਾ ਇਹ ਸੰਧੂ ਬੱਦਰਪੁਰੀਆ, ਇਹ ਸੰਧੂ ਫਿਰ ਆਪਣੀ ਗੋਤ ਹੋ ਗਈ ਤੇ ਪਿੰਡ ਆਪਣਾ ਪਾਕਿਸਤਾਨ ਦੇ ਵਿੱਚ ਬੱਦਰਪੁਰ ਆ, ਠੀਕ ਆ, ਕਿਉਂਕਿ ਆਪਾਂ ਸਾਰਾ ਹੀ ਨਾਲ ਇਤਿਹਾਸ ਦੇ ਨਾਲ ਜੋੜਿਆ। ਇਹ ਜਿਹੜੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਤੁਹਾਡੇ ਸਪੋਰਟ ਦੇ ਨਾਲ ਅੱਗੇ ਤਰੱਕੀ ਕਰ ਸਕਦੇ ਆਂ। ਕਿਸੇ ਨਾਲ ਕੋਈ ਵੀ ਕਿਸੇ ਰਕਮ ਦੀ ਕੋਈ ਧੋਖਾਧੜੀ ਨਹੀਂ, ਨਰਖ ਪਰਖ ਕਰਕੇ ਆਪਣੀ ਤਸੱਲੀ ਨਾਲ ਜੋ ਵੀ ਇੱਥੋਂ ਖਰੀਦਣਾ, ਖਰੀਦਦਾਰੀ ਕਰ ਸਕਦੇ ਜੇ। ਠੀਕ ਆ, ਇਹੋ ਜਿਹੇ ਜਿਹੜੇ ਖਜ਼ਾਨੇ ਆ, ਬਾਰ-ਬਾਰ ਨਹੀਂ ਮਿਲਦੇ, ਇਹਨਾਂ ਨੂੰ ਸਾਂਭ ਕੇ ਰੱਖੋ। ਜਿਵੇਂ ਸਰਪੰਚ ਕਹਿ ਦਿੰਦਾ ਵੱਡਿਆਂ ਵਾਲਾ, ਸੇਵਾ ਕਰੋ ਜਿੰਨੀ ਹੁੰਦੀ ਆ। ਇਹ ਅਨਮੋਲ ਖਜ਼ਾਨੇ ਜ਼ਿੰਦਗੀ 'ਚ ਇੱਕ ਵਾਰ ਹੀ ਮਿਲਦੇ ਆ। ਜਿਹਦੇ ਕੋਲੋਂ ਖੁੱਸ ਜਾਂਦੇ ਆ, ਉਹ ਮੁੜ ਕੇ ਵੇਖਦਾ ਹੀ ਰਹਿੰਦਾ। ਤੇ ਇਹਨਾਂ ਦੇ ਨਾਲ ਚੱਲੋ, ਸਾਰਿਆਂ ਦੇ ਗੱਠ ਜੋੜ ਸਲਾਹ ਦੇ ਨਾਲ ਜੋ ਵੀ ਕਰਨਾ ਹੈ, ਠੀਕ ਆ। ਗੱਫਾ ਪਾਣੀ ਤਾਂ ਉਹ ਛਕਣਾ ਹੈ। ਸਤਿਕਾਰ ਕਰੋ, ਜਿੰਨਾ ਸਤਿਕਾਰ ਕਰੋਗੇ, ਪਿਆਰ ਕਰੋਗੇ, ਓਨਾ ਹੀ ਵੱਧ ਤੋਂ ਵੱਧ ਆਪਦਾ ਵੀ ਗਾਂਹ ਹੋਊ ਅੱਗੇ। ਇਹੋ ਗੱਲ ਹੈ ਨਾ ਜੀ? ਤੇ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਆਪਣੇ ਚੈਨਲ ਨੂੰ ਅੱਗੇ ਤੀਕਰ ਸ਼ੇਅਰ ਕਰਿਓ, ਕਿਉਂਕਿ ਆਉਣ ਵਾਲੀਆਂ ਨਸਲਾਂ ਜਿਹੜੀਆਂ ਨਵੀਆਂ, ਉਹ ਇਹ ਗੱਲ ਨੂੰ, ਦਰਦ ਭਰੀ ਕਹਾਣੀ ਨੂੰ ਚੇਤੇ ਰੱਖਣ, ਜੋ ਅੱਜ ਆਪਣੇ ਦੇਸ਼ ਤੇ ਝੰਡਾ ਲਹਿਰਾਇਆ ਗਿਆ ਸੀ ਸਾਰੇ ਹੀ ਮਤਲਬ ਬਾਰਡਰਾਂ ਤੇ।
ਬੜੀ ਮੁਸ਼ਕਲ ਨਾਲ ਝੁੱਲਾ ਏ।
ਤੇ ਬੜੀ ਮੁਸ਼ਕਲ ਦੇ ਨਾਲ ਪਰਿਵਾਰਾਂ ਦੇ ਪਰਿਵਾਰ ਰੁੜ੍ਹ ਗਏ, ਫੇਰ ਇਹ ਆਜ਼ਾਦੀ ਦਾ ਦਿਵਸ ਜਿਹੜਾ ਮਿਲਿਆ। ਠੀਕ ਆ, ਅੱਜ 77-78 ਸਾਲ ਹੋ ਗਏ ਆ ਇਸ ਗੱਲ ਨੂੰ। ਤੇ ਚਲੋ ਖੁਸ਼ੀ ਦੀ ਗੱਲ ਤਾਂ ਹੈਗੀ, ਪਰ ਸੋਗ ਦੀ ਵੀ ਗੱਲ ਹੈ ਨਾ ਆਪਣੇ ਵਾਸਤੇ। ਪਰਿਵਾਰਾਂ ਦੇ ਪਰਿਵਾਰ ਜਿਹੜੇ ਰੁੜ੍ਹ ਗਏ ਨੇ ਤੇ ਬੜੀ ਔਖੀ ਆਜ਼ਾਦੀ ਮਿਲੀ ਆ। ਇਹ ਕਰਕੇ ਆਪਦਾ ਜਿੰਨਾ ਵੀ ਹੁੰਦਾ ਬਚਾਅ ਕਰੋ ਤੇ ਆਪਦੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਓ। ਠੀਕ ਹੈ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਕਿਸੇ ਦੀ ਚੁਗਲੀ, ਨਿੰਦਿਆ, ਝੂਠ ਤੋਂ ਬਚੋ ਅੱਜ ਕੱਲ੍ਹ। ਤੇ ਬੜੇ ਔਖੇ ਦਿਨ ਕੱਟੇ ਆ 4719 ਦੇ ਵਿੱਚ, 1947 ਦੇ ਵਿੱਚ ਜਿਹੜੇ ਇਹ ਦਿਨ ਵੇਖੇ ਆ, 15 ਅਗਸਤ ਦਾ ਜਿਹੜਾ ਅੱਜ ਦਿਨ ਆਜ਼ਾਦੀ ਦਾ ਮਨਾ ਰਹੇ ਆ, ਉਹਦੇ ਬਦਲੇ ਆਪਾਂ ਆਪਣੇ ਵੱਡ ਵਡੇਰਿਆਂ ਤੋਂ ਜੋ ਗੱਲਾਂ ਬਾਤਾਂ ਦੀ ਸਾਂਝ ਪਾਈ ਆ। ਅਸੀਂ ਕਿਹੜਾ ਐਡੇ ਕੋਈ ਬੁਲਾਰੇ ਆ, ਕੋਈ ਗੱਲਬਾਤ ਕਰਦੇ ਆ, ਕੋਈ ਵੀ ਵਾਧ ਘਾਟ ਗਲਤੀ ਹੋ ਗਈ ਹੋਵੇ ਤੇ ਬੱਚੇ ਸਮਝ ਕੇ ਬਖਸ਼ ਲੈਣਾ, ਮਾਫ ਕਰਨਾ, ਕਿਉਂਕਿ ਐਡੇ ਬੁਲਾਰੇ ਨਹੀਂ ਆ। ਤੇ ਸਾਰੇ ਸੂਝਵਾਨਾਂ ਨੇ, ਸਾਰਿਆਂ ਨੇ ਬਾਹਰ ਸਟੇਟਾਂ ਵਿੱਚ ਵੇਖਣੀ ਆ। ਤੇ ਜੇ ਕੋਈ ਗਲਤੀ ਹੋ ਗਈ ਹੋਊਗੀ ਤੇ ਸਾਡੇ ਨਾਲ ਗੱਲਬਾਤ ਕਰਕੇ ਸਾਡੇ ਕਨੈਕਟ ਨੰਬਰ ਤੇ ਸਾਨੂੰ ਦੱਸ ਸਕਦਾ ਹੈ। ਅਸੀਂ ਅੱਗੇ ਤੋਂ ਕੋਸ਼ਿਸ਼ ਕਰਾਂਗੇ, ਇਹੋ ਜਿਹੀ ਨੌਬਤ ਨਹੀਂ ਆਉਣ ਦੇਵਾਂਗੇ, ਕਿਉਂਕਿ ਅਮੋਲ ਖਜ਼ਾਨੇ ਸਾਂਭ ਕੇ ਰੱਖੇ ਆ। ਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਓ, ਫਤਿਹ ਦੀ ਸਾਂਝ ਪਾਇਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।